ਸਟਾਰਟ। ਰੂਸ ਅਤੇ ਯੂਕਰੇਨ ਦੀ ਲੜਾਈ ਭਿਆਨਕ ਅਤੇ ਤਬਾਹਕੁੰਨ ਦੌਰ ਵਿੱਚ ਪਹੁੰਚ ਗਈ ਹੈ ਡੰਡੀ। ਲਗਭਗ ਤੇਤੀ ਮਹੀਨੇ ਪਹਿਲਾਂ ਰੂਸ ਨੇ ਯੂਕਰੇਨ ਉੱਤੇ ਹਮਲਾ ਕੀਤਾ ਸੀ ਡੰਡੀ। ਉਸ ਸਮੇਂ ਇਹ ਉਮੀਦ ਕੀਤੀ ਜਾਂਦੀ ਸੀ ਕਿ ਯੂਕਰੇਨ ਇਸ ਹਮਲੇ ਨੂੰ ਬਰਦਾਸ਼ਤ ਨਹੀਂ ਕਰ ਸਕੇਗਾ ਅਤੇ ਛੇਤੀ ਹੀ ਆਪਣੇ ਹਥਿਆਰ ਸੁੱਟ ਦੇਵੇਗਾ, ਪਰ ਜਿਸ ਤਰ੍ਹਾਂ ਦ੍ਰਿੜ ਇਰਾਦੇ ਨਾਲ ਯੂਕਰੇਨ ਨੇ ਇਸ ਮਹਾਂਸ਼ਕਤੀ ਦਾ ਮੁਕਾਬਲਾ ਕੀਤਾ ਹੈ, ਉਹ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ ਡੰਡੀ। ਪਿਛਲੇ ਸਮੇਂ ਵਿੱਚ ਰੂਸ ਨੇ ਯੂਕਰੇਨ ਦੇ ਆਪਣੇ ਲੱਗਦੇ ਦੁਨੇਤਸਕ, ਲੁਹਾਂਸਕ, ਜ਼ੈਪੋਰੀਜ਼ੀਆ ਅਤੇ ਖੇਰਸਨ ਆਦਿ ਜਿਨ੍ਹਾਂ ਪ੍ਰਾਂਤਾਂ ਉੱਤੇ ਕਬਜ਼ਾ ਕਰ ਲਿਆ ਸੀ, ਉੱਥੇ ਵੀ ਹੁਣ ਲਗਾਤਾਰ ਯੂਕਰੇਨੀ ਫੌਜਾਂ ਨੇ ਆਪਣਾ ਦਬਾਅ ਬਣਾਇਆ ਹੋਇਆ ਹੈ ਡੰਡੀ। ਇਸ ਯੁੱਧ ਦੌਰਾਨ ਹੁਣ ਤੱਕ ਰੂਸ ਨੇ ਯੂਕਰੇਨ ਦੇ ਬਾਹਠ ਹਜ਼ਾਰ ਵਰਗ ਕਿਲੋਮੀਟਰ ਇਲਾਕੇ ਉੱਤੇ ਕਬਜ਼ਾ ਕਰ ਲਿਆ ਹੈ, ਜੋ ਕਿ ਯੂਕਰੇਨ ਦੇ ਕੁੱਲ ਖੇਤਰ ਦਾ ਸਤਾਈ ਫੀਸਦੀ ਬਣਦਾ ਹੈ ਡੰਡੀ। ਫਿਰ ਵੀ ਯੂਕਰੇਨ ਜੰਗ ਵਿੱਚ ਡਟਿਆ ਹੋਇਆ ਹੈ ਡੰਡੀ। ਦਸੰਬਰ ਉੱਨੀ ਸੌ ਇਕਾਨਵੇਂ ਵਿੱਚ ਸੋਵੀਅਤ ਯੂਨੀਅਨ ਦੇ ਟੁੱਟਣ ਨਾਲ ਦਰਜਨਾਂ ਦੇਸ਼ ਰੂਸ ਤੋਂ ਵੱਖ ਹੋ ਗਏ ਸਨ, ਜਿਨ੍ਹਾਂ ਵਿੱਚ ਉਸ ਦਾ ਨੇੜਲਾ ਗੁਆਂਢੀ ਯੂਕਰੇਨ ਵੀ ਸ਼ਾਮਿਲ ਸੀ, ਪਰ ਰੂਸ ਸ਼ਕਤੀ ਅਤੇ ਧਰਤੀ ਦੇ ਪੱਖ ਤੋਂ ਅੱਜ ਵੀ ਦੁਨੀਆ ਦੇ ਵੱਡੇ ਮੁਲਕਾਂ ਵਿੱਚੋਂ ਇੱਕ ਹੈ ਡੰਡੀ। ਯੂਕਰੇਨ ਨੂੰ ਇਹ ਗਿਲਾ ਰਿਹਾ ਹੈ ਕਿ ਪੁਤਿਨ ਨੇ ਉਸ ਦੇ ਸਮੁੰਦਰ ਨਾਲ ਲੱਗਦੇ ਮਹੱਤਵਪੂਰਨ ਇਲਾਕੇ ਕ੍ਰੀਮੀਆ ਉੱਤੇ ਦੋ ਹਜ਼ਾਰ ਚੌਦਾਂ ਵਿੱਚ ਕਬਜ਼ਾ ਕਰ ਲਿਆ ਸੀ ਡੰਡੀ। ਇਸ ਦੇ ਨਾਲ ਹੀ ਯੂਕਰੇਨ ਦਾ ਇਹ ਵੀ ਦੋਸ਼ ਰਿਹਾ ਹੈ ਕਿ ਰੂਸ ਨਾਲ ਲੱਗਦੇ ਕਈ ਸਰਹੱਦੀ ਇਲਾਕਿਆਂ ਵਿੱਚ ਜੋ ਬਗਾਵਤਾਂ ਉੱਠਦੀਆਂ ਰਹੀਆਂ ਸਨ, ਉਹਨਾਂ ਵਿੱਚ ਵੀ ਰੂਸ ਬਾਗੀਆਂ ਦੀ ਹਮੇਸ਼ਾ ਮਦਦ ਕਰਦਾ ਰਿਹਾ ਹੈ ਡੰਡੀ। ਅਜਿਹੇ ਹਾਲਾਤ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਅਮਰੀਕਾ ਅਤੇ ਪੱਛਮੀ ਯੂਰਪ ਵਿੱਚ ਬਹੁਤੇ ਦੇਸ਼ਾਂ ਦੀ ਫੌਜੀ ਸੰਧੀ, ਜਿਸ ਨੂੰ ਨਾਟੋ ਕਿਹਾ ਜਾਂਦਾ ਹੈ, ਦਾ ਮੈਂਬਰ ਬਣਨ ਦਾ ਚਾਹਵਾਨ ਰਿਹਾ ਹੈ। ਡੰਡੀ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਇਹ ਗੱਲ ਹਰਗਿਜ਼ ਬਰਦਾਸ਼ਤ ਨਹੀਂ ਸੀ, ਕਿਉਂਕਿ ਉਹ ਆਪਣੇ ਨੇੜਲੇ ਗੁਆਂਢੀ ਮੁਲਕ ਵਿੱਚ ਨਾਟੋ ਦੀਆਂ ਫੌਜਾਂ ਦੀ ਮੌਜੂਦਗੀ ਨਹੀਂ ਸੀ ਚਾਹੁੰਦਾ। ਡੰਡੀ। ਯੂਕਰੇਨ ਇਸ ਫੌਜੀ ਸੰਧੀ ਵਿੱਚ ਸ਼ਾਮਿਲ ਹੋ ਕੇ ਹੀ ਆਪਣਾ ਭਵਿੱਖ ਸੁਰੱਖਿਅਤ ਕਰਨਾ ਚਾਹੁੰਦਾ ਸੀ। ਡੰਡੀ। ਚਾਹੇ ਹਾਲੇ ਤੱਕ ਉਹ ਇਸ ਫੌਜੀ ਸੰਧੀ ਵਿੱਚ ਸ਼ਾਮਿਲ ਤਾਂ ਨਹੀਂ ਹੋ ਸਕਿਆ, ਪਰ ਰੂਸ ਦੇ ਇਸ ਹਮਲੇ ਦੌਰਾਨ ਅਮਰੀਕਾ ਸਮੇਤ ਬਹੁਤੇ ਨਾਟੋ ਦੇਸ਼ਾਂ ਨੇ ਉਸ ਦੀ ਹਰ ਤਰ੍ਹਾਂ ਨਾਲ ਸਹਾਇਤਾ ਜ਼ਰੂਰ ਕੀਤੀ ਹੈ। ਡੰਡੀ। ਹੁਣ ਤੱਕ ਇਹ ਦੇਸ਼ ਉਸ ਨੂੰ ਅਰਬਾਂ-ਖਰਬਾਂ ਦੇ ਹਥਿਆਰ ਅਤੇ ਆਰਥਿਕ ਸਹਾਇਤਾ ਦੇ ਚੁੱਕੇ ਹਨ। ਡੰਡੀ। ਇੰਨੀ ਵੱਡੀ ਪੱਧਰ ਉੱਤੇ ਮਦਦ ਮਿਲਣ ਕਰਕੇ ਹੀ ਯੂਕਰੇਨ ਇਸ ਹਮਲੇ ਨੂੰ ਸਹਿਣਯੋਗ ਹੋ ਸਕਿਆ ਹੈ। ਡੰਡੀ। ਚਾਹੇ ਉਸ ਦਾ ਵੱਡਾ ਜਾਨੀ ਅਤੇ ਮਾਲੀ ਨੁਕਸਾਨ ਹੋ ਚੁੱਕਾ ਹੈ। ਡੰਡੀ। ਅੱਜ ਵੀ ਉਸ ਉੱਤੇ ਰੂਸ ਦੇ ਹਮਲੇ ਲਗਾਤਾਰ ਜਾਰੀ ਹਨ। ਡੰਡੀ। ਯੂਕਰੇਨ ਵੱਲੋਂ ਵੀ ਜਵਾਬੀ ਹਮਲੇ ਹੋ ਰਹੇ ਹਨ। ਡੰਡੀ। ਯੂਕਰੇਨ ਦੇ ਵੱਡੇ ਹਿੱਸੇ ਦਾ ਮੁੱਢਲਾ ਢਾਂਚਾ ਪੂਰੀ ਤਰ੍ਹਾਂ।